ਲਓ ਜੀ, ਟ੍ਰੈਕਟਰ ਸਾਡਾ ਗਿਆ ਕੁੱਬ ਤੇ ਜੁਗਾੜ ਲਾਉਣ ਲੱਗਿਆ ਹੁਣ। ਮੁੰਡਿਆ, ਲੱਗ ਜੇ ਪਤਾ ਤੇਰੇ ਜੁਗਾੜ ਦਾ। ਫਸ ਗਿਆ ਜੁਗਾੜ। ਸਵੇਰੇ ਸਵੇਰੇ ਸਿੱਧੇ ਹੀ ਕੱਢ ਦੋ, ਮੈਂ ਟੇਢਾ ਕੱਢਣਾ ਸੀ ਖਾਲ ਹੀ ਨਾ, ਵੱਟੇ ਲਿਆਉਣੇ ਪੈਣੇ ਨੇ। ਉਹ ਥੱਲੇ ਆ ਅੜ ਗਿਆ। ਲਓ ਜੀ, ਟ੍ਰੈਕਟਰ ਸਾਡਾ ਗਿਆ ਕੁੱਬ ਤੇ ਜੁਗਾੜ ਲਾਉਣ ਲੱਗਿਆ ਹੁਣ। ਮੁੰਡਿਆ, ਲੱਗ ਜੇ ਪਤਾ ਤੇਰੇ ਜੁਗਾੜ ਦਾ। ਥੱਲੇ ਫਸਾਈ ਲੱਕੜ ਦੋਵਾਂ ਟਾਇਰਾਂ ਥੱਲੇ ਤੇ ਤਾਰ ਵੱਲੋਂ ਆਂਦਾ ਟਾਇਰਾਂ ਨਾਲ। ਟਾਇਰ ਦੋਵੇਂ ਫਰੀ ਹੋ ਗਏ ਥੱਲੇ। ਰੂਟਾਵੇਟਰ ਤੇ ਆ ਗਿਆ ਭਾਰ, ਹਨਾ?
ਇੱਕ ਕੱਢ ਲਈ ਜੇ ਤਾਂ।
ਦੱਸ, ਇਹ ਨਾ ਟੇਢਾ ਕੱਢੀ ਦਾ ਹੁੰਦਾ
ਨਾਲੇ ਤਰੀਕਾ ਸਿੱਖਦੇ ਹਨ ਹੈ।
ਟੋਚਨ।
ਅਸੀਂ ਪਹਿਲਾਂ ਟਿੱਬਿਆਂ ਦੇ ਵਿੱਚ ਉਦੋਂ ਕਿਹੜਾ ਕੋਈ ਕੱਢਣ ਆਉਂਦਾ ਹੁੰਦਾ ਸੀ, ਟਿੱਬਿਆਂ 'ਚ ਐਂ ਕੱਢਦੇ ਹੁੰਦੇ ਸੀ।
ਉਹ ਪਲਾਸ ਫੜਾ
ਆਲੋ ਪਲਾਸ।
ਖੜ ਜਾ ਤੇ ਹੱਥ ਨਾਲ ਹੀ ਆ ਜੂ ਕੁੰਡੀ। ਅੱਖ ਤੁੱਖ ਤੋਂ ਬਚਾ ਕੇ ਤਾਰ, ਹੱਥ ਤੇ ਨਾ ਮਾਰ ਲਈ।
ਲਾ ਦਵਾਂ।
ਲੈ ਫੜ ਪਲਾਸ।
ਲਾਸ ਕਿੱਥੇ ਮੋੜੇ ਪਰਲੇ ਦੀ ਹੋਣੀ ਤਾਂ।
ਮੋਲਾ ਨਾ ਖੱਤਿਆਂ ਤੇ ਖੋਲ ਛੱਡ ਨੱਕਾ ਪੌਦ ਚ।
ਇਹ ਐ ਨਿਕਲ ਜਾਏਗਾ ਪੱਕਾ ਹੀ, ਪੱਕੀ ਗੱਲ ਏ।
ਜੇ ਤਾਂ ਤਾਰ ਨਾ ਖੁੱਲੀ ਫਿਰ ਤਾਂ ਸੌ ਪਰਸੈਂਟ ਪੱਕਾ ਨਿਕਲੇਗਾ।
ਅੱਛਾ। ਅੱਛਾ,
ਤਾਰ ਕਿੱਥੇ ਖੁੱਲਣੀ ਹੈ, ਬਸ ਮਾੜਾ ਜਿਹਾ ਸਹਾਰਾ ਲੱਗ ਗਿਆ। ਇਹ ਲੱਕੜ ਥੱਲੇ ਰੋਕ ਲੇਗੀ, ਅਗਲੇ ਟਾਇਰਾਂ ਦੇ ਵਿਚਾਲੇ ਫਸ ਜਾਏਗੀ ਦੋਵਾਂ ਦੇ ਪਿਛਲੇ।
ਜ਼ੋਰ ਫੜ ਲੈਣਾ, ਭਾਰ ਆ ਜਾਏਗਾ ਹਨਾ।
ਜਿਹੜਾ ਲੋਡ ਲੈਂਦਾ ਤੇ ਦੋ ਤਿੰਨ ਫੁੱਟ ਟਰੈਕਟਰ ਅਗਾਂਹ ਆ ਜਾਏਗਾ, ਇੰਨੇ ਨੂੰ ਨਿਕਲ ਜਾਣਾ।
ਲੈ ਕੱਢ ਲੈ ਦੂਰ ਹੀ ਤੇ ਸਿੰਗਲ ਹੀ ਕੱਢ, ਉਹ ਪਾਸੇ ਹੀ ਕੱਢ, ਉਹ ਆ ਹੋਰ ਖਿੱਚ ਲੈ ਇਹਨੂੰ,
ਉਹੀ ਘੱਟ ਹੈ ਤੇ ਭੈਣ।
ਉਹੀ ਕੱਢ ਲੈ ਇਹਨੂੰ, ਹੋਰ ਖਿੱਚ ਲੈ ਇਧਰੋਂ ਤਾਰ।
ਹੋਰ ਕਿੱਥੇ ਲੱਗ ਦਾ ਪਾਸਾ ਹੋਰ ਕਿੱਥੇ।
ਸਾਰੇ ਹੀ ਖੋਲ ਛੱਡਣਾ, ਵੱਟ ਜੀ ਢਾਹ ਛੱਡ ਜਿਹੜਾ ਸਾਰਾ ਨਿਕਲ ਜੇ ਪਾਣੀ ਪਰਾਂ ਨੂੰ। ਹੁਣ ਕਿਹੜਾ ਵੱਟਾਂ ਰੱਖਣੀਆਂ ਨੇ ਆਪਾਂ। ਕਾਹਲੀ ਚ ਟੋਏ ਹੁੰਦੇ ਨੇ ਹਨਾ, ਗੱਲ ਸੱਚੀ ਏ
ਸਹੀ ਗੱਲ।
ਹਨਾ।
ਮੈਂ ਕਿਹਾ ਚੱਲ ਭੈਣ ਸਕੂਲ ਦੇ ਟਾਈਮ ਤੇ ਆ ਜਾਵਾਂਗਾ, ਆਪਣਾ ਥੋੜੀ ਥਾਂ ਹੈ ਬਾਹਰ।
ਸਕੂਲੇ ਜਾਣਾ ਤੂੰ? ਕਿੱਥੇ?
ਰੱਖੜੀ।
ਅੱਛਾ, ਪੜ੍ਹਨਾ ਵੀ ਏ। ਕਿਹੜੀ ਕਲਾਸ 'ਚ?
ਦਸਵੀਂ।
ਫਿਰ ਤੇ ਵਧੀਆ ਗੱਲ ਏ। ਮੈਂ ਲਾਲਚ ਇਹ ਕੀਤਾ, ਮੈਂ ਚੱਲ ਅਸੀਂ ਉਦੋਂ ਬਾਅਦ ਮਿੱਟੀ ਲਾ ਕੇ
ਆਹ ਕੰਮ ਛੱਡ ਦੇ ਫਿਰ, ਸਕੂਲ ਜਾਣਾ ਹੈ ਨਾ, ਪੜ੍ਹਾਈ ਕੰਮ ਆਉਣੀ ਹੈ ਸਾਲਾ। ਇਹ ਤੇ ਸਾਰੀ ਉਮਰ ਪਈ ਜਦੋਂ ਮਰਜ਼ੀ ਕਰੀ ਜਾ, ਆਪਣਾ ਘਰ ਦਾ ਕੰਮ ਹੈ। ਵਾਹੀ ਹੋਈ ਆ,
ਚੱਲ ਵੇਲਾ ਹੀ ਕਰੀ ਜਾਂਦਾ ਵਿੱਚ।
ਪੜ੍ਹ ਲਏਗਾ, ਕੰਮ ਆ ਜਾਣਾ ਕਹਿੰਦੀ ਕਿ ਨਹੀਂ। ਚੱਲ
ਬਾਲਾ ਚੁੱਕ ਦੇ, ਮਾਰ ਜੋਰ, ਵੇਖ ਲੋ ਪਾਲੀ।
ਪਹਿਲਾਂ ਲੋ ਹੈ ਤੇ ਜਦੋਂ ਟਾਇਰ ਘੁੰਮ ਗਏ ਆ, ਲੱਕੜ ਪਿੱਛੇ ਟੁਰ ਗਈ ਟਾਇਰਾਂ ਤੇ, ਰੋਕ ਲਈ ਨਾਲ ਦੀ ਨਾਲ, ਫਿਰ ਖੋਲਣਾ ਪੈਣੀ ਲੱਕੜ।
ਵੇਖੋ ਜੀ, ਬਣੂ ਬਣੂ ਬਣੂ, ਉਹ ਘੁੰਮੀ ਜਾਂਦੇ ਨੇ। ਹਾਂ ਚੱਲ ਪਿਆ ਚੱਲ ਪਿਆ ਚੱਲ ਪਿਆ ਚੱਲ ਪਿਆ ਕੰਮ। ਉਹ ਪਰਲੀ ਰਹਿ ਗਈ ਯਾਰ, ਹੋ ਗਿਆ ਉਹ ਵੀ ਠੀਕ। ਹਾਂ ਬਣ ਗਈ ਬਣ ਗਈ ਗੱਲ, ਚੱਲ ਪਿਆ ਚੱਲ ਪਿਆ, ਬਣ ਗਈ ਬਣ ਗਈ ਗੱਲ। ਵਾਹ ਵੀ ਮੁੰਡਿਆ, ਬਸ ਕਾਮਯਾਬ ਹੈ ਨਾ ਉਹ ਤਰੀਕਾ, ਕਾਮਯਾਬ ਹੈ ਨਾ। ਹੈਂ ਵਾਹ ਜਾਦੂ।
ਮੰਨਣਾ
ਹਾਂ ਨਿੱਕੇ
ਮੰਨਣਾ
ਉਹ ਮੰਨਾਂਗੇ ਕਿਉਂ ਨਹੀਂ?
ਆਏ ਨਾ ਵੀ ਚਾਚੇ ਚਾਚੀ ਹੁੰਦੇ ਨੇ ਤੇ ਭਤੀਜੇ ਭਤੀਜੇ ਹੁੰਦੇ।
ਅੱਗੇ ਕਰਾਂਗੇ।
ਆ ਕੱਟ ਲੋ ਲੱਕੜ ਨਾ,
ਆ ਲੱਕੜ ਕੱਟੀ ਜਾਇਆ ਬਹੁਤ ਤਾਰ ਤੋਰ ਖੋਲ ਦੇ ਤੇ ਬਾਹਰ
ਤਾਰਾਂ ਖੋਲ ਲੈ, ਕੱਲੀ ਤਾਰ ਖੋਲ ਦੇ। ਕਹਿੰਦਾ ਚਾਚੇ ਚਾਚੀ ਹੁੰਦੇ ਨੇ, ਭਤੀਜੇ ਭਤੀਜੀ ਹੁੰਦੇ ਨੇ। ਵਾਹ ਵੀ ਕਾਮਯਾਬ ਹੈ ਤੇਰਾ ਫਾਰਮੂਲਾ। ਟਰੈਕਟਰ ਤੇ ਬੜਾ ਤਗੜਾ ਸੀ, ਉਹ ਫਸ ਗਿਆ ਥੱਲੇ ਜਗਾੜ ਹਨਾ।
ਉਹ ਟਾਇਰ ਹਵਾ 'ਚ ਝੁੱਲਣ ਲੱਗ ਗਏ ਨਾ, ਟਾਇਰਾਂ ਨੂੰ ਸਹਾਰਾ ਦੇਣਾ ਥੱਲੇ।
ਮੈਂ ਇਧਰੋਂ ਵੇਖੀ ਜੇ ਇਧਰੋਂ ਬੋਲੇ ਅੱਗੇ ਕਰਨਾ ਮੈਂ ਫਿਰ।
ਵਾਹ ਵਾਹ,
ਬਸ
ਇਹ ਤਾਰ ਦਾ ਹੀ ਚੱਕਰ ਪੈਂਦਾ ਹੁਣ, ਤਾਰ ਖਿੱਚ ਪਾ ਗਈ ਨਾ ਵਿੱਚ ਪਾ ਦਿੱਤੀ। ਜੇ ਸੰਗਲ ਹੋਵੇ ਨਾ ਇਹਦੀ ਥਾਂ ਤੇ ਇੱਕ ਮਿੰਟ 'ਚ ਖੁੱਲ ਜਾਂਦਾ।
ਸੰਗਲ ਵੀ ਲਿਆ ਕੇ ਰੱਖੀਏ ਹਨਾ, ਕੀ ਤਾਂ ਕਦੋਂ ਕਿੱਥੇ ਲੋੜ ਪੈ ਜੇ।
ਆ ਵੇ ਆ ਵਿੱਚ ਦਾ
ਚੱਲ ਗਿਆ ਰੋਟਾਵੇਟਰ, ਟਾਈਮ ਵਾਵਾ ਲੱਗ ਗਿਆ।
ਪਾਣੀ ਘੱਟ ਹੈ ਥੋੜਾ ਜਿਹਾ।
ਪਾਣੀ ਘੱਟ ਏ, ਉਹ ਖੋਲ ਦੇ ਫਿਰ, ਚੁੱਕ ਦੇ।
ਹੋ ਜਾਏਗਾ, ਹੋ ਜੇ ਪਾਣੀ ਫੁੱਲ ਹੋ ਥੋੜਾ ਜਿਹਾ।
ਲਾਈਟ ਹੈਗੀ ਨਾ ਵੇਖ।
ਨਲਕਾ ਪੈ ਜਾਣਾ, ਲਾਈਟ ਆਈ ਤਾਂ ਹੈ ਹੁਣ ਦੁਬਾਰੇ। ਉਹ ਠੀਕ ਹੈ ਯਾਰ, ਆਟਾ ਹੀ ਵਾ ਕੇ
ਚੰਗਾ ਚੰਗਾ,
ਆ ਚੁੱਕ ਤੇ ਕਾ ਧੋਨਾ।
ਫਿਰ ਬੈ ਕਰਨਾ ਤੂੰ। ਤੂੰ ਕੜ ਕੜ ਕਾਤੋਂ ਕਰਦਾ? ਉਹ ਤੇ ਵਰ ਚਾਹ ਪੀ ਲਈ ਆ, ਪੀ ਲੈ ਫਿਰ, ਚੱਲ ਲੱਤ ਪਾਵਾਂਗੇ। ਘਾਹ ਵੇ ਕਿੰਨਾ ਥੱਲੇ ਵੇਖ, ਪਿੱਛੇ ਨੂੰ ਕਰਿਆ ਕਰਦਾ ਇਹਨੂੰ। ਪੈਪ ਵੇਖ ਕੇ ਪੂਰੀ ਗੱਲ। ਇਧਰ ਨੀਵਾਂ, ਉਧਰ ਉੱਚਾ ਹੈ ਨਾ।
ਇਹ ਖੱਤੇ 'ਚ ਕਬਾੜ ਜ਼ਿਆਦਾ ਸੀ, ਇਸ ਕਰਕੇ ਰੋਟਾਵੇਟਰ ਨਾਲ ਵਾਹ ਰਹੇ ਹਾਂ ਤੇ ਬਹੁਤ ਜ਼ਿਆਦਾ ਕਬਾੜ ਹੈ। ਸਬਜ਼ੀ ਲਾਈ ਸੀ।